ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਮਜੀਠੀਆ ਨਾਲ ਮੁਲਾਕਾਤ ਕਰਨ ਪਹੁੰਚੇ ਅਰਸ਼ਦੀਪ ਸਿੰਘ ਕਲੇਰ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨਿਸ਼ਾਨੇ, ਕਿਹਾ ਝੂਠੇ ਮੁਕੱਦਮੇ ਪਾ ਕੇ ਰਾਜਨੀਤਿਕ ਵਿਰੋਧੀਆਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਚਾਹੁੰਦੇ ਨੇ ਭਗਵੰਤ ਮਾਨ। ਸੌਰਵ ਭਾਰਦਵਾਜ ਤੇ ਈਡੀ ਦੀ ਰੇਡ ਨੇ ਭਖਾਈ ਸਿਆਸਤ, ਆਪ ਲੀਡਰਾਂ ਨੇ ਭਾਜਪਾ ਤੇ ਚੁੱਕੇ ਸਵਾਲ, ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਾਧੇ ਨਿਸ਼ਾਨੇ। ਪੰਜਾਬ ਦੇ ਵਿੱਚ ਮੀਂਹ ਨੇ ਡੇਗਿਆ ਤਾਪਮਾਨ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ, ਕਈ ਥਾਵਾਂ ਤੇ ਪਾਣੀ ਨੇ ਮਾਰੀ ਮਾਰ। ਵਿਸ਼ਵ ਬੈਡਮਿੰਟਨ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਜੇਤੂ ਸ਼ੁਰੂਆਤ, ਮਹਿਲਾਵਾਂ ਦੇ ਸਿੰਗਲ ਮੁਕਾਬਲੇ 'ਚ ਪੀਵੀ ਸਿੰਧੂ ਨੇ ਬੁਲਗਾਰੀਆ ਦੀ ਖਿਡਾਰਨ ਨੂੰ ਹਰਾਇਆ। ਤੇ ਹੁਣ ਖਬਰਾਂ ਵਿਸਥਾਰ ਨਾਲ। ਟਰੰਪ ਸਮਰਥਕ ਅਤੇ ਸਾਬਕਾ ਰਿਪਬਲਿਕਨ ਉਮੀਦਵਾਰ ਵੈਲੈਂਟੀਨਾ ਗੋਮੇਜ਼ ਨੇ ਕੁਰਾਨ ਸਾੜ ਕੇ ਵਿਵਾਦ ਛੇੜ ਦਿੱਤਾ ਹੈ। ਉਸਨੇ ਟੈਕਸਾਸ ਤੋਂ ਇਸਲਾਮ ਨੂੰ ਖਤਮ ਕਰਨ ਦੀ ਧਮਕੀ ਦਿੱਤੀ ਅਤੇ ਮੁਸਲਮਾਨਾਂ ਨੂੰ ਅਮਰੀਕਾ ਛੱਡਣ ਲਈ ਕਿਹਾ। ਇਸ ਵੀਡੀਓ ਕਾਰਨ ਦੁਨੀਆ ਭਰ ਦੇ ਮੁਸਲਿਮ ਦੇਸ਼ਾਂ ਦਾ ਗੁੱਸਾ ਭੜਕ ਸਕਦਾ ਹੈ।
ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੱਟੜ ਹਮਾਇਤੀ ਮਹਿਲਾ ਦੇ ਵੱਲੋਂ ਕੁਰਾਨ ਨੂੰ ਅੱਗ ਲਗਾਉਣ ਅਤੇ ਮੁਸਲਮਾਨਾਂ ਦੇ ਵਿਰੁੱਧ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਨ ਦਾ ਹੈਰਾਨਕੁਨ ਮਾਮਲਾ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਿੱਚ ਵੈਲੈਂਟੀਨਾ ਗੋਮੇਸ਼ ਨੂੰ ਫਾਇਰ ਗਨ ਦੇ ਨਾਲ ਇਸਲਾਮ ਦੇ ਧਾਰਮਿਕ ਗ੍ਰੰਥ ਨੂੰ ਅੱਗ ਲਗਾਉਂਦਿਆਂ ਵੇਖਿਆ ਜਾ ਸਕਦਾ ਹੈ। ਵੀਡੀਓ ਦੇ ਵਿੱਚ ਵੈਲੈਂਟੀਨਾ ਕਹਿੰਦੀ ਹੈ ਕਿ ਉਹ ਟੈਕਸਸ ਵਿੱਚੋਂ ਇਸਲਾਮ ਦਾ ਖਾਤਮਾ ਕਰ ਦੇਵੇਗੀ। ਪਰਮਾਤਮਾ ਇਸ ਕੰਮ ਦੇ ਵਿੱਚ ਮੇਰੀ ਮਦਦ ਕਰੇ। ਮੁਸਲਮਾਨ ਲੋਕ ਈਸਾਈ ਮੁਲਕਾਂ ਤੇ ਕਾਬਜ਼ ਹੋਣ ਲਈ ਬਲਾਤਕਾਰ ਅਤੇ ਕਤਲ ਕਰ ਰਹੇ ਨੇ। ਸੋ ਵੈਲੈਂਟੀਨਾ ਦੇ ਵੱਲੋਂ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਉਸ ਨੂੰ ਅਮਰੀਕਾ ਦੀ ਸੰਸਦ ਵਿੱਚ ਪਹੁੰਚਾਇਆ ਜਾਏ। ਉਹ 2026 ਦੀਆਂ ਮੱਧਕਾਲੀ ਚੋਣਾਂ ਦੌਰਾਨ ਟੈਕਸਸ ਦੇ 31ਵੇਂ ਚੋਣ ਜ਼ਿਲ੍ਹੇ ਤੋਂ ਰਿਪਬਲਿਕਨ ਪਾਰਟੀ ਦੀ ਉਮੀਦਵਾਰੀ ਚਾਹੁੰਦੀ ਹੈ। ਸੋ ਚੇਤੇ ਰਹੇ ਕਿ ਵੈਲੈਂਟੀਨਾ ਨੇ ਦਸੰਬਰ 2024 ਦੌਰਾਨ ਨਿਊਯਾਰਕ ਵਿਖੇ ਪੁਤਲੇ ਨੂੰ ਗੋਲੀਆਂ ਮਾਰਨ ਦਾ ਡਰਾਮਾ ਵੀ ਕੀਤਾ ਸੀ ਅਤੇ ਪੁਤਲੇ ਨੂੰ ਪ੍ਰਵਾਸੀ ਵਜੋਂ ਦਿਖਾਇਆ ਗਿਆ। ਸੋ ਉਸਨੇ ਕਿਹਾ ਸੀ ਕਿ ਅਮਰੀਕਾ ਵਾਸੀਆਂ ਵਿਰੁੱਧ ਹਿੰਸਕ ਅਪਰਾਧ ਕਰਨ ਵਾਲੇ ਪ੍ਰਵਾਸੀਆਂ ਨੂੰ ਚੁਰਾਹੇ ਵਿੱਚ ਖੜੇ ਕਰਕੇ ਫਾਹੇ ਟੰਗਿਆ ਜਾਵੇ। ਭੜਕਾਊ ਬਿਆਨਾਂ ਕਰਕੇ ਉਹਨਾਂ ਦੇ ਵੀਡੀਓ ਨੂੰ ਹਟਾ ਦਿੱਤਾ ਗਿਆ, ਜਿਸ ਮਗਰੋਂ ਉਹਨਾਂ ਨੇ ਕਿਹਾ ਸੀ ਕਿ ਵੀਡੀਓ ਤੇ ਪਾਬੰਦੀ ਦਰਸਾਉਂਦੀ ਹੈ ਕਿ ਉਹ ਸੱਤਾ ਵਾਸਤੇ ਸਭ ਤੋਂ ਵੱਡਾ ਖਤਰਾ ਪੈਦਾ ਕਰ ਰਹੇ ਨੇ। ਸੋ ਵੈਲੈਂਟੀਨਾ ਦੇ ਵੱਲੋਂ ਇੱਕ ਵਾਰ ਫਿਰ ਸਮਲਿੰਗੀਆਂ ਨਾਲ ਸੰਬੰਧਿਤ ਕਿਤਾਬਾਂ ਸਾੜਨ ਦੀ ਵੀਡੀਓ ਵੀ ਸ਼ੇਅਰ ਕੀਤੀ ਗਈ ਸੀ। ਉਹ ਆਪਣੀਆਂ ਇਹਨਾਂ ਹਰਕਤਾਂ ਦੇ ਨਾਲ ਵੋਟਾਂ ਹਾਸਲ ਨਾ ਕਰ ਸਕੀ ਅਤੇ ਰਿਪਬਲਿਕਨ ਪਾਰਟੀ ਦੀ ਅੰਦਰੂਨੀ ਚੋਣ ਦੇ ਵਿੱਚ ਸਿਰਫ 7.4% ਵੋਟਾਂ ਹੀ ਹਾਸਲ ਕਰ ਸਕੀ। ਉਮੀਦਵਾਰੀ ਹਾਸਲ ਕਰਨ ਵਿੱਚ ਅਸਫਲ ਰਹਿਣ ਦੇ ਬਾਵਜੂਦ ਉਹ ਸੋਸ਼ਲ ਮੀਡੀਆ ਤੇ ਸਰਗਰਮ ਰਹੀ ਅਤੇ ਹੁਣ ਫਿਰ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ।
ਕੈਨੇਡਾ ਸਰਕਾਰ ਵੱਲੋਂ ਪ੍ਰਵਾਸੀਆਂ ਨੂੰ ਧੜਾਧੜ ਵਰਕ ਪਰਮਿਟ ਅਤੇ ਪਰਮਾਨੈਂਟ ਰੈਜ਼ੀਡੈਂਸੀ ਦੇਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਮੌਜੂਦਾ ਵਰ੍ਹੇ ਦੇ ਪਹਿਲੇ 6 ਮਹੀਨਿਆਂ ਦੇ ਦੌਰਾਨ 6,53,000 ਕਿਰਤੀਆਂ ਨੇ ਮੁਲਕ ਦੇ ਵਿੱਚ ਆਪਣਾ ਦਾਣਾ ਪਾਣੀ ਪੱਕਾ ਕੀਤਾ ਹੈ।
ਦਰਅਸਲ ਇਮੀਗ੍ਰੇਸ਼ਨ ਵਿਭਾਗ ਦੇ ਤਾਜ਼ਾ ਅੰਕੜਿਆਂ ਵਿੱਚ ਇੰਟਰਨੈਸ਼ਨਲ ਸਟੂਡੈਂਟ ਅਤੇ ਵਿਜ਼ਟਰ ਵੀਜ਼ਾ ਵਾਲੇ ਸ਼ਾਮਲ ਨਹੀਂ, ਪਰ ਕੰਜ਼ਰਵੇਟਿਵ ਪਾਰਟੀ ਵੱਲੋਂ ਇਮੀਗ੍ਰੇਸ਼ਨ ਦੀ ਰਫ਼ਤਾਰ ਤੇ ਸਵਾਲ ਉਠਾਏ ਜਾ ਰਹੇ ਨੇ। ਵਿਰੋਧੀ ਧਿਰ ਦੇ ਆਗੂ ਪੀਅਰੇ ਪੋਲੀਐਵ ਨੇ ਕਿਹਾ ਹੈ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਅਧੀਨ ਮੌਜੂਦਾ ਵਰ੍ਹੇ ਦੌਰਾਨ 82,000 ਕਿਰਤੀਆਂ ਨੂੰ ਸੱਦਿਆ ਜਾਣਾ ਸੀ, ਪਰ 2025 ਦੇ ਪਹਿਲੇ 6 ਮਹੀਨੇ ਦੌਰਾਨ ਹੀ 1,05,000 ਆਰਜ਼ੀ ਵਿਦੇਸ਼ੀ ਕਾਮਿਆਂ ਲਈ ਦਰਵਾਜ਼ੇ ਖੋਲ੍ਹ ਦਿੱਤੇ ਗਏ, ਜਦਕਿ ਬਾਕੀ 6 ਮਹੀਨੇ ਦਾ ਅੰਕੜਾ ਸਾਹਮਣੇ ਆਉਣਾ ਬਾਕੀ ਹੈ। ਸੋ ਦੂਸਰੇ ਪਾਸੇ ਪਰਮਾਨੈਂਟ ਰੈਜ਼ੀਡੈਂਸ ਦੇ ਮਾਮਲੇ ਵਿੱਚ 2025 ਦੌਰਾਨ 3,95,000 ਪ੍ਰਵਾਸੀਆਂ ਨੂੰ ਸੱਦਣ ਦਾ ਟੀਚਾ ਮਿੱਥਿਆ ਗਿਆ, ਪਰ 31 ਜੁਲਾਈ ਤੱਕ 2,46,000 ਪ੍ਰਵਾਸੀਆਂ ਨੂੰ PR ਮਿਲ ਗਈ। ਸੋ ਓਪਨ ਵਰਕ ਪਰਮਿਟ ਦੀ ਸ਼੍ਰੇਣੀ ਅਧੀਨ 2,85,000 ਵੀਜ਼ੇ ਜਾਰੀ ਕਰਨ ਦਾ ਟੀਚਾ ਮਿੱਥਿਆ ਗਿਆ, ਪਰ ਸਾਲ ਦੇ ਪਹਿਲੇ 6 ਮਹੀਨੇ ਦੌਰਾਨ ਹੀ 3,02,000 ਵਰਕ ਪਰਮਿਟ ਜਾਰੀ ਕਰ ਦਿੱਤੇ ਗਏ। ਸੋ ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ 2015 ਦੇ ਵਿੱਚ ਸਿਰਫ 10,000 ਲੋਕਾਂ ਨੇ ਅਸਾਈਲਮ ਅਰਜ਼ੀਆਂ ਦਾਖਲ ਕੀਤੀਆਂ, ਪਰ ਮੌਜੂਦਾ ਵਰ੍ਹੇ ਦੌਰਾਨ ਇਹ ਅੰਕੜਾ 2,91,000 ਤੇ ਪਹੁੰਚ ਗਿਆ। ਸੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰੇ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਉੱਤੇ ਵਾਅਦਾ ਖਿਲਾਫੀ ਕਰਨ ਦਾ ਦੋਸ਼ ਲਗਾਉਂਦੇ ਕਿਹਾ ਕਿ ਤਾਜ਼ਾ ਅੰਕੜੇ ਇਸ ਗੱਲ ਦਾ ਪ੍ਰਤੱਖ ਸਬੂਤ ਨੇ ਕਿ ਲਿਬਰਲ ਸਰਕਾਰ ਦਾ ਇਮੀਗ੍ਰੇਸ਼ਨ ਨੀਤੀਆਂ ਤੇ ਕੋਈ ਕੰਟਰੋਲ ਨਹੀਂ, ਜੋ ਮੁਲਕ ਵਿੱਚ ਹਾਊਸਿੰਗ, ਹੈਲਥ ਕੇਅਰ ਅਤੇ ਬੇਰੁਜ਼ਗਾਰੀ ਦੇ ਤੀਹਰੇ ਸੰਕਟ ਦਾ ਕਾਰਨ ਬਣ ਰਹੀਆਂ ਨੇ। ਸੋ ਟੋਰੀ ਆਗੂ ਨੇ ਦੋਸ਼ ਲਗਾਇਆ ਕਿ ਲਿਬਰਲ ਸਰਕਾਰ ਇਮੀਗ੍ਰੇਸ਼ਨ ਅੰਕੜਾ ਲੁਕਾਉਣ ਦੇ ਯਤਨ ਕਰ ਰਹੀ ਸੀ। ਇੱਥੇ ਦੱਸਣਾ ਬਣਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ ਇਮੀਗ੍ਰੇਸ਼ਨ ਮਾਮਲਿਆਂ ਦੀ ਆਲੋਚਕ ਮਿਸ਼ੇਲ ਰੈਂਪਲ ਗਾਰਨਰ ਨੇ ਅਗਸਤ ਦੇ ਆਰੰਭ ਵਿੱਚ ਦੋਸ਼ ਲਗਾਇਆ ਸੀ ਕਿ ਸਰਕਾਰ ਦੀ ਓਪਨ ਡਾਟਾ ਵੈਬਸਾਈਟ ਤੇ ਇਮੀਗ੍ਰੇਸ਼ਨ ਅੰਕੜੇ ਅਪਡੇਟ ਨਹੀਂ ਕੀਤੇ ਜਾ ਰਹੇ, ਜਿਸ ਮਗਰੋਂ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਅੰਕੜਿਆਂ ਦੀ ਸਮੀਖਿਆ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਹ ਜਨਤਕ ਕਰ ਦਿੱਤੇ ਜਾਣਗੇ। ਸੋ ਦੂਸਰੇ ਪਾਸੇ ਪੀਅਰੇ ਪੋਲੀਐਵ ਨੇ ਅਸਾਈਲਮ ਅੰਕੜਿਆਂ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ 2015 ਮਗਰੋਂ ਕੈਨੇਡਾ ਵਿੱਚ ਅਸਾਈਲਮ ਅਰਜ਼ੀਆਂ ਦਾ ਬੈਕਲੌਗ 2920% ਵੱਧ ਚੁੱਕਿਆ ਹੈ। ਸੁਣਵਾਈ ਦੀ ਪਹਿਲੀ ਤਾਰੀਖ ਦਾ ਉਡੀਕ ਸਮਾਂ ਪਹਿਲਾਂ ਹੀ 4 ਸਾਲ ਦੀ ਮਿਆਦ ਟੱਪ ਗਿਆ ਅਤੇ ਤਾਜ਼ਾ ਅੰਕੜਿਆਂ ਮਗਰੋਂ ਹਾਲਾਤ ਹੋਰ ਵੀ ਬਦਤਰ ਹੋ ਜਾਣਗੇ। ਇਸੇ ਦੌਰਾਨ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਹੈ ਕਿ 1998 ਮਗਰੋਂ ਪਹਿਲੀ ਵਾਰ ਕੈਨੇਡੀਅਨ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਾ ਪੱਧਰ ਇੰਨਾ ਹੇਠਾਂ ਆਇਆ ਹੈ ਅਤੇ ਇਸ ਦਾ ਮੁੱਖ ਕਾਰਨ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਥੋਕ ਦੇ ਭਾਅ ਵੀਜ਼ੇ ਜਾਰੀ ਕਰਨਾ ਹੈ। ਉਹਨਾਂ ਕਿਹਾ ਹੈ ਕਿ ਬਤੌਰ ਪਰਮਾਨੈਂਟ ਰੈਜ਼ੀਡੈਂਸ ਕੈਨੇਡਾ ਆਉਣ ਵਾਲਿਆਂ ਨੂੰ ਜੌਬਸ, ਸੋਸ਼ਲ ਸਰਵਿਸਿਜ਼ ਅਤੇ ਹਾਊਸਿੰਗ ਸਹੂਲਤਾਂ ਮੁਹੱਈਆ ਕਰਵਾਉਣੀਆਂ ਸਰਕਾਰ ਦਾ ਫਰਜ਼ ਬਣਦਾ ਹੈ। ਜੇ ਸਰਕਾਰ ਇਹ ਜ਼ਿੰਮੇਵਾਰੀਆਂ ਨਿਭਾਉਣ ਦੇ ਵਿੱਚ ਅਸਫਲ ਰਹਿੰਦੀ ਹੈ ਤਾਂ ਇਮੀਗ੍ਰੇਸ਼ਨ ਅੰਕੜਿਆਂ ਦੀ ਲਾਜ਼ਮੀ ਤੌਰ ਤੇ ਛਾਂਟੀ ਕੀਤੀ ਜਾਵੇ। ਸੋ ਕੰਜ਼ਰਵੇਟਿਵ ਆਗੂਆਂ ਨੇ ਦਲੀਲ ਦਿੱਤੀ ਹੈ ਕਿ ਸਾਲ 2000 ਤੋਂ 2020 ਦਰਮਿਆਨ ਪੱਕੇ ਤੌਰ ਤੇ ਕੈਨੇਡਾ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ 2 ਲੱਖ ਤੋਂ 3 ਲੱਖ ਸਾਲਾਨਾ ਰਹੀ, ਪਰ ਪਿਛਲੇ ਕੁਝ ਵਰ੍ਹਿਆਂ ਦੌਰਾਨ ਲਿਬਰਲ ਸਰਕਾਰ ਨੇ ਅੰਕੜਾ 5 ਲੱਖ ਤੱਕ ਪਹੁੰਚਾ ਦਿੱਤਾ ਹੈ।
ਈਡੀ ਨੇ ਆਮ ਆਦਮੀ ਪਾਰਟੀ ਦੇ ਨੇਤਾ ਸੌਰਵ ਭਾਰਦਵਾਜ ਦੇ ਘਰ ਛਾਪਾ ਮਾਰਿਆ। ਈਡੀ ਨੇ ਇਹ ਕਾਰਵਾਈ ਹਸਪਤਾਲ ਨਿਰਮਾਣ ਘੁਟਾਲੇ ਦੇ ਵਿੱਚ ਕੀਤੀ ਹੈ। ਇਸ ਛਾਪੇਮਾਰੀ ਨੂੰ ਲੈ ਕੇ ਹੁਣ ਰਾਜਨੀਤਿਕ ਪਾਰਟੀਆਂ ਵੱਲੋਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਹਲਕਾ ਅਜਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਈਡੀ ਦੀ ਇਸ ਕਾਰਵਾਈ ਨੂੰ ਲੈ ਕੇ ਭਾਜਪਾ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਦੋਸ਼ ਲਗਾਇਆ ਕਿ ਪ੍ਰਧਾਨ ਮੰਤਰੀ ਨੇ ਡਿਗਰੀ ਦਿਖਾਉਣ ਦੇ ਵਿਵਾਦ ਤੋਂ ਬਚਣ ਲਈ ਈਡੀ ਦੀ ਰੇਡ ਕਰਵਾਈ ਹੈ।
ਪਹਿਲਾਂ ਵੀ ਸਾਡੇ ਕਈ ਲੀਡਰ ਜਿਹੜੇ ਸਾਡੇ ਕੌਮੀ ਕਨਵੀਨਰ ਨੂੰ, ਸਾਡੇ ਮਨੀਸ਼ ਸਿਸੋਦੀਆ ਜੀ ਨੂੰ, ਸਾਡੀ ਪਾਰਟੀ ਦੇ ਸਤਿੰਦਰ ਜੈਨ ਜੀ ਨੂੰ, ਸੰਜੇ ਸਿੰਘ ਜੀ ਨੂੰ, ਕਈ ਲੀਡਰਾਂ ਨੂੰ ਝੂਠੇ ਕੇਸ ਦੇ ਵਿੱਚ ਜਿਹੜਾ ਉਹ ਫਸਾਇਆ, ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਸ ਤਰ੍ਹਾਂ ਸਤਿੰਦਰ ਜੈਨ ਜੀ ਦੇ ਕੇਸ ਵਿੱਚ 2 ਸਾਲ ਬਾਅਦ ਸੀਬੀਆਈ ਨੇ 2 ਸਾਲ ਜੇਲ੍ਹ ਕਟਾਉਣ ਤੋਂ ਬਾਅਦ ਇਹ ਕਿਹਾ ਕਿ ਸਾਡੇ ਕੋਲ ਕੋਈ ਸਬੂਤ ਨਹੀਂਗਾ। ਇਦਾਂ ਦੇ ਝੂਠੇ ਕੇਸਾਂ ਦੇ ਵਿੱਚ ਬਾਰ-ਬਾਰ ਬੀਜੇਪੀ ਕੋਸ਼ਿਸ਼ ਕਰਦੀ ਹੈ ਕਿ ਸਾਡੀ ਪਾਰਟੀ ਦੇ ਆਗੂਆਂ ਨੂੰ ਫਸਾਇਆ ਜਾਵੇ, ਸਾਨੂੰ ਜਿਹੜਾ ਸਾਡਾ ਦਿਲ ਤੋੜਿਆ ਜਾਵੇ, ਸਾਨੂੰ ਜਿਹੜਾ ਆਪਣੀ ਪਾਰਟੀ ਤੋਂ ਪਿੱਛੇ ਹਟਾਉਣ ਦਾ ਜਿਹੜਾ ਯਤਨ ਕੀਤਾ ਜਾਂਦਾ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਈ ਤੁਸੀਂ ਜੋ ਮਰਜ਼ੀ ਕਰ ਲਓ, ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲਓ, ਸਾਡੀ ਪਾਰਟੀ ਝੁਕਣ ਵਾਲੀ ਨਹੀਂ, ਸਾਡੀ ਪਾਰਟੀ ਰੁਕਣ ਵਾਲੀ ਨਹੀਂ। ਸਾਡੀ ਪਾਰਟੀ ਇਹ ਦੇਸ਼ ਦੇ ਅੰਦਰ ਇੱਕ ਉਸ Politics ਨੂੰ ਜਿਹੜਾ ਲੈ ਕੇ ਆਈ ਹੈ ਜਿਹੜੀ ਬਦਲਾਅ ਦੀ Politics ਹੈ। ਸੋ ਮੈਂ ਇਹ ਨਿੰਦਾ ਕਰਦਾ, ਮੈਂ ਬੜਾ ਹੈਰਾਨ ਵੀ ਹਾਂ ਜਾਤੀ ਤੌਰ ਤੇ ਕਿ ਦਿੱਲੀ ਯੂਨੀਵਰਸਿਟੀ ਜਿੰਨਾ ਕੋ ਜੇ ਇਹ ਡਿਗਰੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਦੀ, ਉਹ ਡਿਗਰੀ ਕਿਉਂ ਨਹੀਂ ਜਨਤਕ ਕਰ ਰਹੇ? ਉਹਨਾਂ ਨੂੰ ਤੇ ਮਾਣ ਦੇ ਨਾਲ, ਪ੍ਰੌੜ ਦੇ ਨਾਲ ਆਪਣੇ ਬਾਹਰ ਜਿਹੜਾ ਨੋਟਿਸ ਬੋਰਡ ਤੇ ਡਿਗਰੀ ਲਾਉਣੀ ਚਾਹੀਦੀ ਹੈ, ਆਪਣੇ ਕਲਾਸਾਂ 'ਚ ਲਾਉਣੀ ਚਾਹੀਦੀ ਹੈ, ਆਪਣੇ ਸਟੂਡੈਂਟਾਂ ਨੂੰ ਮਾਣ ਨਾਲ ਦੱਸਣਾ ਚਾਹੀਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹ ਯੂਨੀਵਰਸਿਟੀ ਦਾ ਪੜ੍ਹਿਆ, ਤੇ ਉਲਟਾ ਉਹਦੀ ਡਿਗਰੀ ਜਿਹੜੀ ਲੁਕਾਈ ਜਾ ਰਹੀ ਹੈ, ਕਿਹਾ ਜਾ ਰਿਹਾ, ਕੋਰਟ 'ਚ ਵੀ ਕਿਹਾ ਤੇ ਕੋਰਟ ਨੇ ਵੀ ਕਹਿ ਦਿੱਤਾ। ਸੋ ਜੋ ਮਰਜ਼ੀ ਹੋਵੇ, ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਕਿ ਫਰਜ਼ੀ ਡਿਗਰੀ ਹੈ, ਜੇ ਅਸਲੀ ਡਿਗਰੀ ਹੈ ਤਾਂ ਉਹਨੂੰ ਦਿਖਾਉਣ ਚ ਕੀ ਹਰਜ ਹੈ? ਉਹਨੂੰ ਦਿਖਾਇਆ ਜਾਵੇ, ਦੇਸ਼ ਦੇ ਸਾਹਮਣੇ ਉਹ ਡਿਗਰੀ ਨੂੰ ਜਿਹੜਾ ਰੱਖਿਆ ਜਾਵੇ। ਪਰ ਉਹ ਰੱਖਣ ਦੀ ਬਜਾਏ ਸਾਡੇ ਆਗੂਆਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੀ ਹੈ। ਸੋ ਮੈਂ ਨਿੰਦਾ ਵੀ ਕਰਦਾ ਸੌਰਵ ਭਾਰਦਵਾਜ ਜੀ ਦੇ ਘਰ ਰੇਡ ਦੀ, ਔਰ ਇਹ ਕਹਿਣਾ ਵੀ ਚਾਹੁੰਦਾ ਕਿ ਸਾਡੀ ਪਾਰਟੀ ਇਹਨਾਂ ਰੇਡਾਂ ਤੋਂ ਘਬਰਾਉਣ ਵਾਲੀ ਨਹੀਂ ਗੀ। ਸਾਨੂੰ ਤਾਂ ਜਿਉਂ ਜਿਉਂ ਤੁਸੀਂ ਦਬਾਓਗੇ, ਅਸੀਂ ਤਿਉਂ ਤਿਉਂ ਹੋਰ ਵੱਡੇ ਹੋ ਕੇ ਜਿਹੜੇ ਨਿਕਲਾਂਗੇ।
ਨਾਭਾ ਜੇਲ੍ਹ 'ਚ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਸਿੰਘ ਕਲੇਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟੀਚਾ ਹੈ ਕਿ ਝੂਠੇ ਮੁਕੱਦਮੇ ਪਾ ਕੇ ਰਾਜਨੀਤਿਕ ਵਿਰੋਧੀਆਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਹੈ ਤੇ ਵਿਰੋਧੀਆਂ 'ਚੋਂ ਨੰਬਰ 1 ਤੇ ਬਿਕਰਮ ਮਜੀਠੀਆ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ। ਫਿਲਹਾਲ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਮੁਲਾਕਾਤ ਕਰਨ ਪਹੁੰਚੇ। ਉਹਨਾਂ ਸੂਬਾ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ।
ਦੇਖੋ, ਮੈਂ ਅੱਜ ਬਿਕਰਮ ਮਜੀਠੀਆ ਸਾਹਿਬ ਨਾਲ ਮੁਲਾਕਾਤ ਕਰਨ ਨਾਭਾ ਦੀ ਜੇਲ੍ਹ ਵਿੱਚ ਆਇਆ ਔਰ ਜਿਹੜੀ ਕੱਲ ਐਸਆਈਟੀ ਦੀ ਤੁਸੀਂ ਗੱਲ ਕਰਦੇ, ਇੱਕ ਗੱਲ ਬੜੀ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟੀਚਾ ਹੈ ਕਿ ਝੂਠੇ ਮੁਕੱਦਮੇ ਪਾ ਕੇ ਪੋਲੀਟੀਕਲ ਵਿਰੋਧੀਆਂ ਨੂੰ ਜੇਲ੍ਹ ਦੇ ਵਿੱਚ ਹੀ ਰੱਖਣਾ, ਔਰ ਪੋਲੀਟੀਕਲ ਵਿਰੋਧੀਆਂ ਦੇ ਵਿੱਚ ਸਭ ਤੋਂ ਨੰਬਰ 1 ਕੌਣ ਹੈ? ਬਿਕਰਮ ਮਜੀਠੀਆ। ਪਹਿਲਾਂ ਇੱਕ ਐਨਡੀਪੀਐਸ ਦਾ ਕੇਸ ਪਿਛਲੀ ਸਰਕਾਰ ਨੇ ਦਿੱਤਾ, ਉਹ ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਜ਼ੋਰ ਲਾ ਲਿਆ, ਸੁਪਰੀਮ ਕੋਰਟ ਤੱਕ ਮੂੰਹ ਦੀ ਖਾ ਕੇ ਸਰਕਾਰ ਵਾਪਸ ਆਈ। ਫਿਰ ਆ ਇੱਕ ਡੀਏ ਦਾ ਪਰਚਾ ਦਿੱਤਾ। ਹੁਣ ਡੀਏ ਦੇ ਕੇਸ ਦੇ ਵਿੱਚ, ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਨਾ 1000 ਏਕੜ ਲੱਭਿਆ, ਨਾ ਜਿਹੜੀ 141 ਕਰੋੜ, 540 ਕਰੋੜ, ਵੱਡੀਆਂ ਵੱਡੀਆਂ ਗੱਲਾਂ ਬਹੁਤ ਮਾਰੀਆਂ, ਲੱਭਿਆ ਕੱਖ ਵੀ ਨਹੀਂ। ਕੋਰਟ ਨੇ ਵੀ ਸਿਰਫ ਇਹ ਕਹਿ ਕੇ ਬੇਲ ਡਿਸਮਿਸ ਕੀਤੀ ਟ੍ਰਾਇਲ ਕੋਰਟ ਨੇ ਕਿ ਜੀ ਹਲੇ ਇਨਵੈਸਟੀਗੇਸ਼ਨ ਔਨ। ਕਮਾਲ ਦੀ ਗੱਲ ਇਹ ਦੇਖੋ ਵੀ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੱਕੇ ਪੈਰੀ ਪਰਚਾ ਦਿੱਤਾ, ਉਹ 60 ਦਿਨ ਇਨਵੈਸਟੀਗੇਟ ਹੀ ਕਰਦੀ ਰਹੀ। 60ਵੇਂ ਦਿਨ ਵੀ ਆ ਕੇ ਜਿਹੜਾ ਫਟਾਫਟ ਟਰੰਕਾਂ 'ਚ ਲਿਜਾ ਕੇ ਕੋਰਟ ਦੇ ਵਿੱਚ ਕਿ ਜੀ ਪਤਾ ਨਹੀਂ 4 ਟਰੰਕ ਲਿਆਏ ਆ, ਜਾ ਕੇ ਚਲਾਨ ਤਾਂ ਦੇਣਾ ਪਿਆ ਵੀ ਜੇ ਉਦਣ ਵੀ ਚਲਾਨ ਨਾ ਦਿੰਦੇ ਤਾਂ ਅਗਲੇ ਦਿਨ ਬਿਕਰਮ ਮਜੀਠੀਆ ਦੀ ਡਿਫਾਲਟ ਬੇਲ ਹੋ ਜਾਣੀ। ਹੁਣ ਜਿਹੜੇ ਕੱਲ ਜਿਹੜੀ ਕੇਸ 'ਚ ਐਸਆਈਟੀ ਆਈ ਹੈ, ਉਹ 2022 ਦਾ ਪਰਚਾ। 2022 ਦੇ ਪਰਚੇ ਨੂੰ ਇਹ ਜਦੋਂ ਸੁਪਰੀਮ ਕੋਰਟ ਡਰੱਗ ਦੇ ਕੇਸ 'ਚ ਵੀ ਗਏ ਨੇ, ਉਸ ਐਫੀਡੇਵਿਟ ਦੇ ਵਿੱਚ ਵੀ ਉਹਦਾ ਪਰਚੇ ਦਾ ਜ਼ਿਕਰ ਹੈ। ਪਰਚਾ ਕਾਹਦਾ ਹੈ? ਉੱਥੇ ਕੋਈ ਅੰਮ੍ਰਿਤਸਰ ਦੇ ਵਿੱਚ ਰੈਵਨਿਊ ਰਿਕਾਰਡ 'ਚੋਂ ਕੋਈ ਰਜਿਸਟਰੀ ਗਾਇਬ। 2022 ਤੋਂ ਲੈ ਕੇ ਅੱਜ 2025 ਆ ਗਿਆ, ਉਹ ਪਰਚੇ ਦੇ ਵਿੱਚ ਕੀ ਹੋਇਆ ਜੀ? ਹੁਣ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਔਨ ਰਿਕਾਰਡ ਬਿਆਨ ਦਿੱਤਾ ਵੀ ਜੀ ਮੈਨੂੰ ਲੋਕ ਆ ਕੇ ਜਿਹੜੇ ਮੇਰੇ ਨਾਲ ਦੇ ਨੇ ਉਹ ਕਹਿੰਦੇ ਨੇ ਦੇਖਿਓ ਕਿਤੇ ਮਜੀਠੀਆ ਬਾਹਰ ਨਾ ਆ ਜੇ, ਕਹਿੰਦਾ ਮੈਂ ਕਿਹਾ ਨਹੀਂ ਆਉਣ ਦਿੰਦਾ। ਹੁਣ ਸਿਰਫ ਇਹੀ ਕਵਾਇਦ ਹੈ ਕਿ ਇੱਕ ਤੋਂ ਬਾਅਦ ਇੱਕ ਝੂਠਾ ਪਰਚਾ ਕੋਈ ਤਿਆਰ ਕਰਕੇ ਰੱਖ ਲਓ, ਜੇ ਉਧਰ ਬੇਲ ਹੋਊ ਉਧਰ ਪਾ ਦਿਆਂਗੇ। ਤਾਂ ਹੀ ਤਾਂ ਤੁਸੀਂ ਦੇਖਿਆ ਹੋਣਾ ਕਿ ਜਿੱਦਣ ਅੰਮ੍ਰਿਤਸਰ ਵੀ ਵਿਜੀਲੈਂਸ ਇਹਨਾਂ ਨੂੰ ਫੜਨ ਗਈ ਹੈ, ਉਦਣ ਦਾ ਵੀ ਇੱਕ ਪਰਚਾ ਰਜਿਸਟਰ ਕੀਤਾ ਇਹਨਾਂ ਨੇ। ਕਹਿੰਦੇ ਜੀ ਪੁਲਿਸ ਨੂੰ ਡਿਊਟੀ ਨਹੀਂ ਕਰਨ ਦਿੱਤੀ।
ਉਹ ਵੀ ਸਾਰੀ ਚੀਜ਼ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ। ਉੱਥੇ ਕੋਈ ਐਸੀ ਗੱਲ ਨਹੀਂ ਹੋਈ ਕਿ ਡਿਊਟੀ ਤੋਂ ਰੋਕਿਆ ਗਿਆ। ਇਹ ਤਾਂ ਪੁਲਿਸ ਧੱਕੇ ਨਾਲ ਵੜੀ ਹੈ ਤੇ ਉੱਥੇ ਸਪੋਰਟਰ ਪਹਿਲਾਂ ਮੌਜੂਦ ਸੀ। ਉਹ ਇੱਕ ਝੂਠਾ ਪਰਚਾ।
ਮਹੀਨੇ ਬਾਅਦ ਉਹ ਵੀ।
ਇੱਕ ਮਹੀਨੇ ਬਾਅਦ, ਮਤਲਬ ਉਹਦੀ ਰਿਪੋਰਟ ਵੀ ਇੱਕ ਮਹੀਨੇ ਬਾਅਦ, ਇਹ ਨਹੀਂ ਕਿ ਪਰਚਾ ਇੱਕ ਮਹੀਨੇ ਬਾਅਦ। ਪੁਲਿਸ ਨੇ ਲਿਖਿਆ ਕਿ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਹੈ ਇੱਕ ਮਹੀਨੇ ਬਾਅਦ। ਜਿਹੜੀ ਚੀਜ਼ ਚੈਨਲਾਂ ਤੇ ਚੱਲ ਗਈ, ਉਹ ਲੋਕਲ ਪੁਲਿਸ ਨੂੰ ਇੱਕ ਮਹੀਨੇ ਬਾਅਦ ਉਹਦੀ ਸ਼ਿਕਾਇਤ ਮਿਲੀ ਹੈ। ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਰੇ ਤਾਂ ਇੱਕ ਤੋਂ ਇੱਕ ਬਾਅਦ ਪਰਚਾ ਬਿਕਰਮ ਮਜੀਠੀਆ ਉੱਤੇ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਰਮਨ ਅਰੋੜਾ ਜੀ ਦੇ ਮੁਕੱਦਮੇ 'ਚ ਕੀ ਹੋਇਆ ਜੀ?
ਜ਼ਿਕਰਯੋਗ ਹੈ ਕਿ ਵਿਜੀਲੈਂਸ ਨੇ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹ ਲਗਾਤਾਰ ਰਿਮਾਂਡ ਤੇ ਚੱਲਦੇ ਰਹੇ ਤੇ ਹੁਣ ਉਹ ਨਿਆਂਇਕ ਹਿਰਾਸਤ ਦੇ ਵਿੱਚ ਨੇ। ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਅਤੇ ਰਿਮਾਂਡ ਨੂੰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ। ਫਿਲਹਾਲ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ ਉਹ ਪਟੀਸ਼ਨ ਵੀ ਵਾਪਸ ਲਈ ਗਈ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਕਦੋਂ ਰਾਹਤ ਮਿਲਦੀ ਹੈ। ਦੋ ਉੱਨਤ ਫਰੰਟਲਾਈਨ ਜੰਗੀ ਜਹਾਜ਼ INS Udaygiri ਅਤੇ INS Himgiri ਨੂੰ ਇੱਕੋ ਸਮੇਂ ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ ਵਿਖੇ ਭਾਰਤੀ ਜਲ ਸੈਨਾ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਸ਼ਾਮਲ ਕੀਤਾ ਗਿਆ ਹੈ। ਇਸ ਵਿਸ਼ੇਸ਼ ਮੌਕੇ ਤੇ ਰੱਖਿਆ ਮੰਤਰੀ ਨੇ ਕਿਹਾ ਕਿ ਇਹ ਦੋ ਘਾਤਕ ਜੰਗੀ ਜਹਾਜ਼ ਸਵੈ ਨਿਰਭਰ ਭਾਰਤ ਦੇ ਸੁਪਨੇ ਦੇ ਸਾਕਾਰ ਹੋਣ ਦੀ ਤਸਵੀਰ ਹੈ।
कुछ समय पहले हमने एक और कमीशनिंग देखी थी INS तमाल की। वह एक मल्टी रोल स्टील्थ फ्रिगेट है जिसे रूस में बनाया गया और हाल ही में कुछ समय पहले उसे भारतीय नौसेना में शामिल किया गया। INS तमाल का इंडक्शन हमारे लिए गौरव का विषय है, लेकिन इससे भी बड़े गौरव का विषय यह है कि भारत के लिए फॉरेन मेड शिप का आखिरी ऑर्डर था। जब हम डिसाइड कर चुके हैं कि फ्यूचर में इंडियन नेवी के लिए कोई भी जहाज विदेश में नहीं बनेगा, हम अपने जहाज स्वयं ही भारत में बनाएंगे। देवियों और सज्जनों, यह आत्मनिर्भरता का हमारा पक्का संकल्प है। यह डिफेंस प्रोडक्शन में सेल्फ रिलायंस की ओर हमारा यह बहुत ही डिसाइसिव स्टेप है। INS Udaygiri और INS Himgiri उसी संकल्प का प्रमाण है, मैं यह मानता हूं। आप सबको जानकर यह बेहद खुशी होगी कि इंडियन नेवी ने इन वारशिप्स की कमीशनिंग के साथ ही सेंचुरी पूरी कर ली है। देवी और सज्जनों, उदयगिरी भारतीय नौसेना के वारशिप डिजाइन ब्यूरो द्वारा स्वदेशी रूप से डिजाइन किया गया यह 100वां 100th यह शिप है। साथ ही मुझे यह जानकर भी बड़ी खुशी हुई है कि इन वारशिप्स के निर्माण में 75% से भी अधिक कंपोनेंट के सोर्स इंडियन मैन्युफैक्चरर्स और हमारी MSMEs हैं इसके बनाने वाले। साथियों, नेवी के वारशिप डिजाइन ब्यूरो को 100 शिप्स बनाने में लगभग 50 साल लगे।
लेकिन मेरा मानना है कि आने वाले 25 सालों में, यानी 2050 तक आपकी डबल सेंचुरी निश्चित रूप से पूरी हो जाएगी।
ਸਤਲੁਜ ਦੇ ਵਿੱਚ ਪਾਣੀ ਦੇ ਵਧ ਰਹੇ ਪੱਧਰ ਨੇ ਲੋਕਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ। ਲੁਧਿਆਣਾ ਦੀ ਸਸਰਾਲੀ ਕਲੋਨੀ ਵਾਸੀਆਂ 'ਚ ਸਹਿਮ ਦਾ ਮਾਹੌਲ ਹੈ। ਦਰਿਆ ਦੇ ਕੰਢੇ ਤੇ ਪਹੁੰਚੇ ਇਲਾਕਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਜ਼ਮੀਨਾਂ ਪਾਣੀ ਦੇ ਵਿੱਚ ਸਮਾ ਗਈਆਂ ਨੇ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਦੇ ਪ੍ਰਤੀ ਨਾਰਾਜ਼ਗੀ ਜ਼ਾਹਰ ਕੀਤੀ ਹੈ।
ਤੇ ਸਾਡੀ ਮੰਨ ਲਾ ਕਿ ਸਾਰੀ ਜ਼ਮੀਨ ਦੇਖੋ ਤਾਂ ਸਾਰੀ ਢਾਹ ਲੱਗਿਆ ਹੋਇਆ, ਮੰਨ ਲਾ ਕਿ ਇੱਥੇ ਕੋਈ ਵੀ ਨਹੀਂ ਪਹੁੰਚਿਆ। ਜ਼ਿਆਦਾ ਬੰਦਾ ਲੈ ਆ ਕੇ ਪੱਥਰ ਪੁੱਥਰ ਲਵਾਵੇ। ਪਹਿਲਾਂ ਇਹਨਾਂ ਦਾ ਇੱਥੇ ਆਪਣਾ ਟੱਕ ਚੱਲਦਾ ਹੁੰਦਾ ਸੀ, ਠੀਕ ਹੈ ਨੀ? ਪਿੰਡ ਵਾਲੇ ਬੰਦੇ ਨੇ ਬਥੇਰਾ ਟੱਕ ਰੋਕਣ ਦੀ ਕਿਤੇ ਮੰਨ ਲਾ ਕਿ ਰੋਕਿਆ ਨਹੀਂ ਹੈਗਾ, ਠੀਕ ਹੈ? ਪਤਾ ਨਹੀਂ ਸਰਕਾਰ ਵੀ ਨਾਲ ਮਿਲੀ ਹੋਊਗੀ। ਤੇ ਹੁਣ ਸਾਡੇ ਜਾਣੀ ਕਿ ਜਾ ਕੇ ਉੱਥੋਂ ਮੋਟਰਾਂ ਵੀ ਸਾਰੀਆਂ ਡਿੱਗੀਆਂ, ਠੀਕ ਹੈ ਨੀ? ਤੇ ਖੰਭੇ ਵੀ ਹੁਣ ਆਹ ਤੁਹਾਡੇ ਸਾਹਮਣੇ ਦੇਖੋ ਕਿੰਨਾ ਬੁਰਾ ਹਾਲ ਆ, ਠੀਕ ਹੈ ਨੀ? ਜੇ ਇਦਾਂ ਹੀ ਚੱਲਦਾ ਰਿਹਾ ਫਿਰ ਤਾਂ ਜਾਣੀ ਕਿ ਪਿੰਡ ਤੋਂ ਨੁਕਸਾਨ ਆ। ਪਹਿਲੇ ਵੀ ਨੁਕਸਾਨ ਬਹੁਤ ਚੱਲੇ ਆ ਤੇ ਹੁਣ ਮੰਨ ਲਓ ਕਿ ਜਿੰਨੀਆਂ ਵੀ ਫਸਲਾਂ ਵਾ ਸਾਰੀਆਂ ਬੇਕਾਰ ਹੋ ਗਈਆਂ।
ਕਿੰਨੇ ਕਿੱਲੇ ਜ਼ਮੀਨ ਪ੍ਰਭਾਵਿਤ ਹੋਈ?
ਜੇ ਸਾਡੇ ਹੁੰਦੇ ਹੁੰਦਾ 3 ਕਿੱਲੇ ਡਿੱਗ ਗਏ ਆ ਸਾਡੇ ਹੁੰਦੇ, ਜਾਣੀ ਕਿ ਸਵੇਰ ਦਾ ਹੀ ਦੇਖ ਰਹੇ। ਹਾਂਜੀ, ਚੜਾਈ ਦੇ ਵਿੱਚ ਮੰਨ ਲਾ ਕਿ 200-300 ਫੁੱਟ ਜ਼ਮੀਨ ਡਿੱਗੀ ਆ ਲੰਬੇ ਲੋਡ ਦੇ ਹਿਸਾਬ ਨਾਲ, ਠੀਕ ਹੈ ਨੀ? ਤੇ ਜਾਣੀ ਕਿ ਇਹੀ ਆ ਵੀ ਹੁਣ ਨੁੱਕਿਆਂ ਨੱਕਿਆਂ ਲਵਾਈ ਜਾਵੇ ਤਾਂ ਬਚਾਅ ਹੋ ਸਕਦਾ।
ਕਿੰਨਾ ਕੁ ਪਾਣੀ ਦਾ ਪੱਧਰ ਵਧ ਰਿਹਾ ਲਗਾਤਾਰ?
ਪਾਣੀ ਤਾਂ ਬਹੁਤ ਜਾਣੀ ਕਿ ਵੱਧ ਰਿਹਾ ਵਾ ਪਾਣੀ ਸਵੇਰ ਦਾ। ਹਾਂਜੀ, ਪਾਣੀ ਆ ਰਿਹਾ ਵਾ, ਜਾਣੀ ਕਿ ਹੁਣ ਇਹ ਆ ਵੀ ਸਾਰੇ ਆਈ ਜਾਂਦੇ ਤੇ ਜਾਈ ਜਾਂਦੇ ਆ, ਕੋਈ ਦੇਖਦਾ ਨਹੀਂ ਹੈਗਾ।
ਕੋਈ ਭਰੋਸਾ ਦੇ ਕੇ ਪ੍ਰਸ਼ਾਸਨ ਦਾ?
ਠੀਕ ਆ ਨੀ? ਨਹੀਂ, ਇੱਥੇ ਕੋਈ ਨਹੀਂ ਆਇਆ। ਇੱਕ ਅਨਾਊਂਸਮੈਂਟ ਹੋਈ ਆ, ਸਾਰਾ ਪਿੰਡ ਜਦ ਨੂੰ ਕਿ ਸਵੇਰ ਦਾ ਆਇਆ ਹੋਇਆ। ਹਾਂਜੀ।
ਹੋਈ ਗੁਰਦੁਆਰੇ ਚ ਹੋਈ ਸੀ?
ਹਾਂਜੀ, ਗੁਰਦੁਆਰੇ 'ਚ ਸਰਪੰਚ ਸਾਹਿਬ ਨਾਲ ਕਰਾਈ ਸੀਗੀ ਵੀ ਪਾਣੀ ਵੱਧ ਰਿਹਾ ਤੇ ਆਪਣਾ ਬਚਾਅ ਰੱਖੋ ਵੀ ਦੇਖੋ, ਠੀਕ ਆ।
ਤਿਆਰੀ ਕੀਤੀ ਗਈ ਆ? ਕੋਈ ਨੌਜਵਾਨ ਵਗੈਰਾ ਇਕੱਠੇ ਕੁੱਠੇ ਹੋਏ ਨੇ? ਤੁਸੀਂ
ਅਸੀਂ ਤਾਂ ਜੀ ਆਪ ਦੇਖ ਰਹੇ ਹਾਂ ਵੀ ਹੁਣ ਵੀ ਜਾਣੀ ਕਿ ਹੋਰ ਤਾਂ ਕੋਈ ਆਇਆ ਨਹੀਂ ਸਾਡੇ ਕੋਲ, ਕੋਈ ਸਮਾਨ ਹੋਊ ਤਾਂ ਅਸੀਂ ਜਾਣੀ ਕਿ ਲਾਵਾਂਗੇ ਨਾ। ਹਾਂ, ਕੋਈ ਆਵੇ ਤਾਂ ਅਸੀਂ ਕਰਾਂਗੇ, ਕੋਈ ਨਹੀਂ ਆ ਸਾਡੇ ਕੋਲ। ਹਾਂਜੀ, 2 ਕਿਲੋਮੀਟਰ ਆ ਜੀ ਸਾਡੇ ਪਿੰਡ ਬੰਨ ਤੋਂ ਪਿੰਡ।
ਉਹ ਦੇਖੋ ਜੀ, ਸਾਰੇ ਸਾਹਮਣੇ ਸਾਰੇ।
ਹਾਂਜੀ, ਹਾਂ, ਬੰਨ ਆ ਰਿਹਾ ਤੇ ਉੱਥੇ ਤਾਂ ਆਪਣਾ ਇਹ ਸਿਰਫ 100 ਕਿਲੋਮੀਟਰ ਦਾ ਬੰਨ ਆ।
ਪਿੰਡ 2 ਕਿਲੋਮੀਟਰ ਆ ਜੀ ਬੰਨ। ਆਹੀ ਆ।
ਹਾਂ, 100 ਫੁੱਟ ਦਾ, 100 ਫੁੱਟ ਦਾ ਜੀ ਸਿਰਫ ਢਾਹ ਲੱਗੀ ਹੋਈ ਆ ਪੂਰੀ। ਹਾਂ, ਉੱਥੇ ਵੀ ਜਾ ਕੇ ਥੋੜਾ ਜਿਹਾ ਦੇਖੋ, ਆਪੇ ਪਤਾ ਲੱਗ ਜਾਣਾ। ਨਾਲ ਆ ਜੇ ਉੱਥੋਂ ਵੱਲ ਗਿਆ ਫਿਰ ਪਿੰਡ 'ਚ ਤਾਂ ਪਾਣੀ ਆ ਜਾਣਾ।
ਹਾਂਜੀ ਹਾਂਜੀ, ਹੋ ਰਹੀਆਂ ਜੀ। ਆ ਟਿਕਾਂ ਗਿਰ ਰਹੀਆਂ, ਸਾਡੇ ਚਾਚੇ ਦੀ ਆ 2 ਕਿੱਲੇ, ਉਸ ਤੋਂ ਪਰੇ ਨਾਲ ਸਾਡੀ ਹੈ ਜੀ, ਉਹਦਾ ਵਿੱਚੇ ਹੀ ਆ। ਖੈਰ ਅਸੀਂ ਕੋਈ ਕੰਮ ਨਹੀਂ ਆਂਦੀ ਇਸ ਟਾਈਮ। ਆ 2 ਕਿੱਲੇ ਝੋਨਾ ਸੀਗਾ ਚਾਚੇ ਸਾਡੇ ਦਾ, ਉਹ ਵਿੱਚ ਚਲਾ ਗਿਆ ਜੀ। ਆ ਵੀ ਗਿਰ ਰਿਹਾ ਪਿੱਛੇ ਖੇਤ, ਪੱਠੇ ਪੁੱਠੇ ਖੜੇ ਆ, ਜਾ ਰਹੀ ਹੈ, ਢਾਹ ਲੱਗੀ।
ਇਹ ਕਦੋਂ ਤੋਂ ਪਾਣੀ ਦਾ ਪੱਧਰ ਵਧਿਆ ਇੰਨਾ?
ਇਹ ਕੋਈ ਹਫਤਾ ਹੋ ਗਿਆ ਜੀ ਜਾਂ ਆ ਰਹੇ ਨੂੰ ਪਾਣੀ ਨੂੰ। ਬਹੁਤ ਗਿਰ ਰਹੇ ਜੀ, ਘੱਟੋ ਘੱਟ 2-2.5 ਕਿੱਲਿਆਂ ਦੀ ਵਾਟ ਤਾਂ ਸਾਡੇ ਕੱਲ ਤੋਂ ਹੀ ਮਤਲਬ ਗਿਰ ਗਈ ਆ 2-2.5 ਕਿੱਲਿਆਂ ਤੋਂ ਏਦਾਂ ਚੜਾਈ ਦੇ ਵਿੱਚ। ਹਾਂਜੀ, ਇੰਨੀ ਜ਼ਮੀਨ ਵਿੱਚ ਚੱਲ
ਸਵੇਰੇ 9 ਵਜੇ ਤੋਂ ਲੈ ਕੇ ਹੁਣ ਤੱਕ।
ਕੋਈ ਪ੍ਰਸ਼ਾਸਨ ਦੇ ਬੰਦੇ ਪਹੁੰਚੇ ਸੀ ਇੱਥੇ?
ਪ੍ਰਸ਼ਾਸਨ ਆ ਰਿਹਾ ਜੀ, ਸਾਰਾ ਆ ਰਿਹਾ, ਦੇਖ ਕੇ ਜਾਈ ਜਾ ਰਿਹਾ ਜੀ।
ਕੀ ਗੱਲਬਾਤ ਹੋਈ ਕੋਈ ਉਹਨਾਂ ਨਾਲ?
ਗੱਲਬਾਤ ਬਸ ਇਹੀ ਆ, ਪੁੱਛ ਕੇ ਦੇਖ ਕੇ ਆਪਦਾ ਜੋ ਵੀ ਹੈ ਇਹਨਾਂ ਦਾ ਲਿਖ ਕੇ ਲੈ ਗਏ ਬਸ।
ਫਿਲਹਾਲ ਘਰ ਤੁਹਾਡੇ ਕਿੰਨੀ ਕੁ ਦੂਰ ਹੈ ਇੱਥੋਂ ਜਿੱਦਾਂ ਮਤਲਬ?
ਘਰ ਫਿਲਹਾਲ ਦੂਰ ਆ ਜੀ ਅਜੇ।
ਹਾਂਜੀ, ਘਰ ਜ਼ਮੀਨ ਦਾ ਨੁਕਸਾਨ ਹੈ।
ਜ਼ਮੀਨ ਦਾ ਹੀ ਨੁਕਸਾਨ ਹੋਇਆ।
ਅਲਰਟ ਹੈਗਾ, ਲੱਗਦਾ ਕਿ ਪਾਣੀ ਦਾ ਪੱਧਰ ਵੱਧਦਾ ਤਾਂ?
ਜੇ ਹਿਸਾਬ ਨਾਲ ਇਹ ਹਾਲਾਤ ਇਦਾਂ ਹੀ ਰਹੇ, ਫਿਰ ਤਾਂ ਜਿਵੇਂ ਢਾਹ ਲੱਗ ਰਹੀ ਹੈ ਜੀ, ਨੁਕਸਾਨ ਹੋ ਸਕਦਾ ਪਿੰਡ ਨੂੰ ਵੀ।
ਪੰਜਾਬ ਦੇ ਵਿੱਚ ਬਦਲੇ ਮੌਸਮ ਨੇ ਤਾਪਮਾਨ ਨੂੰ ਹੇਠਾਂ ਡੇਗ ਦਿੱਤਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਮੌਸਮ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਪੰਜਾਬ 'ਚ ਕਈ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਬੀਤੇ ਦਿਨ ਲੁਧਿਆਣਾ ਦੇ ਵਿੱਚ 72 mm ਤੋਂ ਵੱਧ ਬਰਸਾਤ ਦਰਜ ਕੀਤੀ ਗਈ ਹੈ।
ਜੀ, ਪਿਛਲੇ 2-3 ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਤਾਂ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ 27.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਡੇ ਟਾਈਮ ਟੈਂਪਰੇਚਰ 27.4 ਡਿਗਰੀ ਸੈਂਟੀਗ੍ਰੇਡ 1970 ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ 26 ਅਗਸਤ ਵਾਸਤੇ ਲੁਧਿਆਣਾ ਦੇ ਵਿੱਚ ਰਿਕਾਰਡ ਹੋਇਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 23.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.2 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਕੁਝ ਵਾਸਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ, ਪਠਾਨਕੋਟ ਔਰ ਮਾਨਸਾ, ਬਰਨਾਲਾ ਔਰ ਸੰਗਰੂਰ ਡਿਸਟ੍ਰਿਕਟਸ ਵਾਸਤੇ ਅੱਜ ਰੈੱਡ ਅਲਰਟ IMD ਵੱਲੋਂ ਜਾਰੀ ਕੀਤਾ ਗਿਆ। ਬਾਕੀ ਦੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਪਰ ਕੱਲ੍ਹ ਤੋਂ ਜਿਹੜੇ ਆਉਣ ਵਾਲੇ 3-4 ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ, ਕਿਉਂਕਿ yellow alert north eastern districts ਵਾਸਤੇ ਆਉਣ ਵਾਲੇ ਦਿਨਾਂ ਲਈ ਵੀ IMD ਵੱਲੋਂ ਜਾਰੀ ਕੀਤਾ ਗਿਆ ਹੈ।
ਮੈਮ, ਜੇਕਰ ਗੱਲ ਕਰੀਏ ਕੋਈ ਰਿਕਾਰਡ ਟੁੱਟਿਆ ਪਿਛਲੇ ਸਾਲ ਜਾਂ ਕੁਝ ਸਾਲ ਪਹਿਲਾਂ ਦੀ ਗੱਲ ਕਰੀਏ, ਕੋਈ ਰਿਕਾਰਡ ਵਗੈਰਾ ਟੁੱਟਿਆ ਹੋਵੇ?
ਜੇ ਅਸੀਂ ਲੁਧਿਆਣਾ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਕੱਲ੍ਹ 72.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ। ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਇਹ 24 ਅਗਸਤ ਦੀ 1970 ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਬਾਰਿਸ਼ ਸੀ, ਕਿਉਂਕਿ ਇਹਦੇ ਤੋਂ ਪਹਿਲਾਂ 24 ਅਗਸਤ ਨੂੰ ਜਿਹੜਾ 1977 ਦੇ ਵਿੱਚ 94 ਮਿਲੀਮੀਟਰ ਬਾਰਿਸ਼ ਹੋਈ ਸੀ। ਉਹਦੇ ਤੋਂ ਬਾਅਦ ਸੈਕਿੰਡ ਹਾਈਐਸਟ ਇਸ ਵਾਰੀ 72.4 ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ 25 ਅਗਸਤ ਦੀ ਬਾਰਿਸ਼ ਜਿਹੜੀ 39.6 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਔਰ ਪਿਛਲੇ ਸਾਲਾਂ ਦਾ ਜੇ ਰਿਕਾਰਡ ਦੇਖੀਏ ਤਾਂ ਇਹ 1970 ਤੋਂ ਲੈ ਕੇ ਹੁਣ ਤੱਕ ਦੀ 25 ਅਗਸਤ ਦੀ ਸਭ ਤੋਂ ਜ਼ਿਆਦਾ ਬਾਰਿਸ਼ ਲੁਧਿਆਣਾ ਦੇ ਵਿੱਚ ਹੈ, ਕਿਉਂਕਿ ਇਹਦੇ ਤੋਂ ਪਹਿਲਾਂ 1970 ਦੇ ਵਿੱਚ 37.8 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ ਔਰ ਉਹਦੇ ਤੋਂ ਬਾਅਦ ਹੁਣ ਹਾਈਐਸਟ ਜਿਹੜੀ 39.6 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਜੀ।
ਪੈਰਿਸ ਦੇ ਵਿੱਚ ਚੱਲ ਰਹੀ ਵਿਸ਼ਵ ਬੈਡਮਿੰਟਨ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਨੇ ਜੇਤੂ ਸ਼ੁਰੂਆਤ ਕੀਤੀ ਹੈ। ਭਾਰਤੀ ਖਿਡਾਰਨ PV Sindhu ਨੇ ਮਹਿਲਾਵਾਂ ਦੇ ਸਿੰਗਲ ਮੁਕਾਬਲੇ ਦੇ ਪਹਿਲੇ ਗੇੜ ਦੇ ਵਿੱਚ ਬੁਲਗਾਰੀਆ ਦੀ ਖਿਡਾਰਨ ਕਲੋਆਨਾ ਨੂੰ ਹਰਾ ਦਿੱਤਾ ਹੈ।
ਭਾਰਤ ਦੀ ਸਟਾਰ ਸ਼ਟਲਰ PV Sindhu ਨੇ ਵਿਸ਼ਵ ਬੈਡਮਿੰਟਨ ਚੈਂਪੀਅਨਸ਼ਿਪ ਦੇ ਵਿੱਚ ਜਿੱਤ ਦੇ ਨਾਲ ਸ਼ੁਰੂਆਤ ਕੀਤੀ ਹੈ। ਪੈਰਿਸ ਵਿੱਚ ਚੱਲ ਰਹੀ ਵਿਸ਼ਵ ਚੈਂਪੀਅਨਸ਼ਿਪ ਵਿੱਚ ਮਹਿਲਾ ਸਿੰਗਲਜ਼ ਦੇ ਪਹਿਲੇ ਦੌਰ ਦੇ ਵਿੱਚ ਸਿੰਧੂ ਨੇ ਬੁਲਗਾਰੀਆ ਦੀ ਕਲੋਆਨਾ ਨਲੰਬਤੋਵਾ ਨੂੰ 39 ਮਿੰਟ ਤੱਕ ਚੱਲੇ ਮੈਚ ਦੇ ਵਿੱਚ 23-21, 21-6 ਦੇ ਨਾਲ ਹਰਾ ਦਿੱਤਾ ਹੈ। 32ਵੇਂ ਦੌਰ ਦੇ ਵਿੱਚ ਸਿੰਧੂ ਦਾ ਸਾਹਮਣਾ ਹਾਂਗਕਾਂਗ ਦੀ ਸਲੋਨੀ ਸਮੀਰਬਾਈ ਮਹਿਤਾ ਅਤੇ ਮਲੇਸ਼ੀਆ ਦੀ ਲੈਤ ਸ਼ਾਨਾ ਵਿਚਕਾਰ ਹੋਣ ਵਾਲੇ ਮੈਚ ਦੀ ਜੇਤੂ ਦੇ ਨਾਲ ਹੋਵੇਗਾ। ਪੁਰਸ਼ਾਂ ਦੇ ਸਿੰਗਲ ਮੁਕਾਬਲੇ ਦੇ ਵਿੱਚ ਵੀ HS Pranay ਨੇ ਰਾਊਂਡ ਆਫ 64 ਵਿੱਚ ਫਿਨਲੈਂਡ ਦੇ ਖਿਡਾਰੀ ਨੂੰ ਹਰਾ ਦਿੱਤਾ ਹੈ। ਪ੍ਰਣੈ ਨੇ 47 ਮਿੰਟ ਤੱਕ ਚੱਲੇ ਮੈਚ ਦੇ ਵਿੱਚ 21-18, 21-15 ਦੇ ਨਾਲ ਜਿੱਤ ਦਰਜ ਕੀਤੀ ਹੈ। ਦੁਨੀਆ ਦੀ 15ਵੇਂ ਨੰਬਰ ਦੀ ਖਿਡਾਰਨ PV Sindhu ਨੇ ਬੁਲਗਾਰੀਆ ਦੀ ਗੈਰ ਦਰਜਾ ਪ੍ਰਾਪਤ ਖਿਡਾਰਨ ਨੂੰ 23-21, 21-6 ਨਾਲ ਹਰਾ ਕੇ ਅਗਲੇ ਦੌਰ ਦੇ ਵਿੱਚ ਜਗ੍ਹਾ ਬਣਾ ਲਈ ਹੈ। ਸਿੰਧੂ ਨੂੰ ਸ਼ੁਰੂਆਤ ਦੇ ਵਿੱਚ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ ਤੇ ਮੈਚ ਬਹੁਤ ਰੋਮਾਂਚਕ ਸੀ, ਪਰ ਆਪਣੇ ਤਜਰਬੇ ਦੇ ਆਧਾਰ ਤੇ ਉਹਨੇ ਇਹ ਗੇਮ ਜਿੱਤ ਲਈ। ਸਿੰਧੂ ਨੇ ਦੂਜੀ ਗੇਮ ਦੇ ਵਿੱਚ ਪੂਰੀ ਤਰ੍ਹਾਂ ਦਬਦਬਾ ਬਣਾਇਆ ਤੇ ਮੈਚ ਦਾ ਅੰਤ ਆਸਾਨ ਨਾਲ ਜਿੱਤ ਲਿਆ। ਵਿਸ਼ਵ ਦੇ 34ਵੇਂ ਨੰਬਰ ਦੇ ਖਿਡਾਰੀ HS Pranay ਨੇ ਪੁਰਸ਼ ਸਿੰਗਲਜ਼ ਦੇ ਰਾਊਂਡ ਆਫ 64 ਮੈਚ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਉਹਨੇ ਫਿਨਲੈਂਡ ਦੇ ਵਿਸ਼ਵ ਦੇ ਨੰਬਰ 1 ਜੇ ਓਲਡਰੋਫ ਨੂੰ ਸਿੱਧੀਆਂ ਗੇਮਾਂ ਦੇ ਵਿੱਚ 21-18, 21-15 ਨਾਲ ਹਰਾ ਕੇ ਅਗਲੇ ਦੌਰ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਇਹਦੇ ਨਾਲ ਹੀ ਪੁਰਸ਼ ਡਬਲਜ਼ ਰਾਊਂਡ ਆਫ 64 ਮੈਚ ਵਿੱਚ ਤਾਈਵਾਨ ਦੇ PH ਯਾਂਗ ਅਤੇ ਕੇਓਲਿਊ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਭਾਰਤੀ ਜੋੜੀ ਨੂੰ ਸਿੱਧੀਆਂ ਗੇਮਾਂ ਦੇ ਵਿੱਚ 21-15 ਤੇ 21-5 ਨਾਲ ਹਰਾ ਦਿੱਤਾ ਹੈ। ਇਸ ਤੋਂ ਇੱਕ ਦਿਨ ਪਹਿਲਾਂ 24 ਸਾਲਾ ਖਿਡਾਰੀ ਲਕਸ਼ਯ ਸੇਨ ਪੁਰਸ਼ ਸਿੰਗਲਜ਼ ਦੇ ਪਹਿਲੇ ਦੌਰ ਵਿੱਚ ਹਾਰਨ ਤੋਂ ਬਾਅਦ ਟੂਰਨਾਮੈਂਟ ਤੋਂ ਬਾਹਰ ਹੋ ਗਏ ਨੇ। ਭਾਰਤੀ ਖਿਡਾਰੀ ਲਕਸ਼ਯ ਸੇਨ ਨੂੰ ਵਿਸ਼ਵ ਦੇ ਨੰਬਰ 1 ਚੀਨ ਦੇ ਸ਼ੀ ਯੂਕੀ ਨੇ ਸਿੱਧੀਆਂ ਗੇਮਾਂ ਦੇ ਵਿੱਚ 21-17 ਅਤੇ 21-19 ਦੇ ਨਾਲ ਮਾਤ ਦਿੱਤੀ ਹੈ। ਜ਼ਿਕਰਯੋਗ ਹੈ ਕਿ ਬੈਡਮਿੰਟਨ ਵਰਲਡ ਫੈਡਰੇਸ਼ਨ ਦੁਆਰਾ ਇਸ ਚੈਂਪੀਅਨਸ਼ਿਪ ਦਾ ਆਯੋਜਨ ਕੀਤਾ ਜਾਂਦਾ ਹੈ। ਓਲੰਪਿਕ ਵਰਿਆਂ ਨੂੰ ਛੱਡ ਕੇ ਹਰ ਸਾਲ ਇਹ ਆਯੋਜਿਤ ਹੁੰਦੀ ਹੈ। ਇਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣ ਵਾਲੇ ਖਿਡਾਰੀਆਂ ਨੂੰ ਓਲੰਪਿਕ ਦੇ ਬਰਾਬਰ ਹੀ ਬੈਡਮਿੰਟਨ ਵਿਸ਼ਵ ਰੈਂਕਿੰਗ ਦੇ ਅੰਕ ਮਿਲਦੇ ਨੇ ਤੇ ਸਾਲ ਦੇ ਸਭ ਤੋਂ ਸਰਵੋੱਤਮ ਸ਼ਟਲਰ ਨੂੰ ਵਿਸ਼ਵ ਦਾ ਚੈਂਪੀਅਨ ਵੀ ਐਲਾਨਿਆ ਜਾਂਦਾ ਹੈ। ਫਿਲਹਾਲ ਇਸ ਚੈਂਪੀਅਨਸ਼ਿਪ ਦੇ ਵਿੱਚ ਹੋਰ ਵੀ ਕਈ ਮੁਕਾਬਲੇ ਹੋਣੇ ਬਾਕੀ ਨੇ। ਦੇਖਣਾ ਹੋਵੇਗਾ ਕਿ ਭਾਰਤ ਕਿੰਨੇ ਕੁ ਮੈਡਲ ਹਾਸਲ ਕਰਦਾ ਹੈ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।